ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਚੜੈਕ ਦੇ ਕੋਠਿਆਂ 'ਚ ਵੀਡੀਓ ਬਣਾ ਰਹੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਕਈ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ। ਪਸ਼ੂ ਤਾਂ ਜ਼ਿਆਦਾ ਸੀਗੇ, ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਤੇ ਹੁਣ ਚਾਰ ਐਨੀਮਲ ਰਹਿ ਗਏ, ਦੋ ਗੱਭਣ ਆ ਜੀ, ਦੋ ਤਾਜ਼ੇ ਸੂਏ ਵੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਕਿੰਨੇ ਪਸ਼ੂ ਸੀ ਬਾਈ ਟੋਟਲ ਅੱਜ?
ਅੱਜ ਪੰਦਰਾਂ ਗਾਈਆਂ ਸੀਗੀਆਂ ਵੀਰੇ।
ਸੇਲ ਹੋ ਗਈਆਂ ਜੀ।
ਹਾਂਜੀ।
ਵਪਾਰੀ ਵੀਰ ਲੈ ਕੇ ਕਿ ਘਰੇਲੂ ਲੈ ਗਏ?
ਵਪਾਰੀ ਵੀ ਲੈ ਗਏ ਆ ਵੀਰੇ, ਘਰੇ ਵੀ ਲੈ ਗਏ ਆ।
ਘਰੇ ਵੀ ਚਾਰ ਰਹਿ ਗਈਆਂ ਜੀ।
ਹਾਂਜੀ, ਚਾਰ ਰਹਿ ਗਈਆਂ ਜੀ।
ਮੈਂ ਥੋੜਾ ਜਿਹਾ ਆਉਣ ਚ ਲੇਟ ਹੋ ਗਿਆ, ਬਾਈ ਨੇ ਫੋਨ ਤਾਂ ਪਹਿਲਾਂ ਲਾਇਆ ਸੀਗਾ।
ਹਾਂਜੀ।
ਇੱਕ ਨੰਬਰ ਤੋਂ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, ਮੂੰਹ ਛਿੱਗੀ ਆ, ਕੰਨੀਆਂ ਵਾਲੇ ਦੰਦ ਖੜੇ ਆ।
ਠੀਕ ਆ ਜੀ। ਠੀਕ ਆ ਜੀ।
ਹਫ਼ਤੇ ਦੀ ਸੂਈ ਆ, ਮਗਰ ਵੱਛੀ ਆ।
ਮਗਰ ਵੱਛੀ ਆ, ਜਰਸੀ ਪਿਓਰ ਹੀ ਆ ਬਾਈ ਵੱਛੀ ਹਨਾ?
ਹਾਂਜੀ। ਹਾਂਜੀ।
ਤੇ ਕਿੰਨਾ ਦੁੱਧ ਬਾਈ ਨੈਟ ਤਿਆਰ ਆ?
ਦੁੱਧ ਇਹਦੇ ਥੱਲੇ ਵੀਰੇ ਯਾਰ ਕਹਿਣ ਨੂੰ ਸਤਾਰਾਂ ਕਹਿ ਦਈਏ ਆਪਾਂ, ਸੋਲਾਂ ਕਿਲੋ ਤਿਆਰ ਆ।
ਹਾਂਜੀ, ਚੋ ਕੇ ਲੈ ਜੇ।
ਚੋ ਕੇ ਲੈ ਜੇ ਭਲਾ ਅਗਲਾ, ਓਕੇ ਹੋਊਗੀ ਬਾਈ ਚਾਰਾਂ ਦੀ।
ਥਣਾ ਥੁਣਾ ਦੀ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਵੀਰੇ ਸੂਈ ਨੂੰ।
ਹਜੇ ਤਾਂ ਜਾਊਗੀ ਬਾਈ ਪਲੱਸ।
ਹਾਂ ਹਾਂ, ਵੀਹ ਕਿਲੋ ਦੀ ਗਾਰੰਟੀ ਦਿੱਤੀ ਹੈ ਵੀਰੇ ਗਾਂ ਵਾਲੀ ਨੇ ਇਹਦੀ।
ਮਾਲਕਾਂ ਨੇ ਕੱਢ ਲਈ ਵੀਰ ਬਾਹਰ।
ਹਾਂਜੀ।
ਪੰਜਾਬ ਵਾਲੀ ਜਰਸੀ ਕੋਈ ਛੋਟੀ ਨਹੀਂ ਕਹਿ ਸਕਦੇ, ਬਾਈ ਦੇ ਮੋਢੇ ਤੋਂ ਤਾਂ ਜਾਂਦੀ ਹੈ, ਬਾਈ ਦੇ ਸਿਰ ਤਿੱਕਰ ਹੀ ਆਉਂਦੀ ਆ। ਮੇਨ ਗੱਲ ਇਹ ਆ, ਮਗਰ ਵੀ ਜਰਸੀ ਬੱਚੀ ਆ ਪਿਓਰ ਦੀ।
ਬਈ ਹਾਂ, ਇੱਕ ਮਰੇ ਆਹ ਦੱਸ ਦਈਏ ਆਪਾਂ, ਕਈ ਦੱਸ ਦੇਣੀ, ਕੰਨ ਵੱਡੇ ਵੀ ਆ ਥੋੜੇ ਥੋੜੇ ਪਹਿਲਾਂ ਹੀ।
ਤੇ ਸਹੀ ਗੱਲ ਆ ਜੀ, ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਆਉਂਦਾ।
ਹਾਂ, ਛੋਟੀ ਹੁੰਦੀ ਤੇ ਹਾਂ, ਅਗਲਾ ਕਹਿੰਦਾ ਮੈਨੂੰ ਦੱਸਿਆ ਨੀ ਗਾ।
ਸਹੀ ਗੱਲ ਆ, ਦੂਰੋਂ ਚੱਲ ਕੇ ਆਉਂਦਾ, ਫਿਰ ਠੰਡ ਦਾ ਟਾਈਮ ਆ ਤੇ ਔਖਾ ਹੋ ਜਾਂਦਾ। ਇਹ ਗੱਲ ਬਾਈ ਦੀ ਸਹੀ ਆ। ਬਾਕੀ ਬਾਈ ਕਹਿੰਦਾ ਸੋਲਾਂ ਕਿਲੋ ਆਪਣੇ ਘਰੋਂ ਜੋਖ ਕੇ ਲੈ ਜੇ ਕੋਈ ਵੀਰ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਛੇ ਟਾਈਮ ਚੋਲੇ, ਚਾਹੇ ਅੱਠ ਟਾਈਮ ਚੋਲੇ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਇੱਕ ਵੱਜ ਕੇ ਤੇ ਤੇਰਾਂ ਮਿੰਟ ਹੋ ਗਏ ਆ ਤੇ ਸ਼ਾਮ ਨੂੰ ਬਾਈ ਛੇ ਕੁ ਵਜੇ ਚਵਾਈ ਕਰਦੇ ਆ ਜੀ।
ਛੇ ਸਾਢੇ ਪੰਜ ਛੇ ਵਜੇ ਵੀਰੇ, ਬਈ ਅਗਲੇ ਦੀ ਮਰਜ਼ੀ ਹੋਵੇ, ਜਦੋਂ ਮਰਜ਼ੀ ਆ ਜੇ ਫੋਨ ਕਰਕੇ।
ਸਹੀ ਗੱਲ ਆ ਜੀ। ਤੇ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਫਿੱਟ ਹੋਣਾ ਸੀਗਾ।
ਹਾਂ ਜੀ।
ਸੋਲਾਂ ਕਿਲੋ ਕੰਡੇ ਚਾੜ ਕੇ ਬਾਈ ਕਹਿੰਦਾ ਮੇਰੇ ਘਰੋਂ ਤੋਲ ਕੇ ਲੈ ਜੇ, ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਿਓ, ਕੋਈ ਭੂਰ ਛਿੱਟਾ ਨਹੀਂ ਹੋਣਾ। ਬਾਕੀ ਵਜਨ ਵਾਲੀ ਵੱਛੀ ਆ, ਵੀਹ ਪਲੱਸ ਤਾਂ ਆਰਾਮ ਨਾਲ ਹੀ ਜਾਊਗੀ। ਮਗਰ ਵੀ ਇਹਦੇ ਵੱਛੀ ਆ, ਇੱਕ ਗਾਂ ਨਾਲ ਤੁਹਾਨੂੰ ਦੋ ਗਾਂਆਂ ਬਣ ਜਾਣੀਆਂ ਹੈਗੀਆਂ। ਸਾਲ ਕੁ ਚੰਗੀ ਸੇਵਾ ਗੌਰ ਹੋ ਜੇ ਵੱਛੀ ਦੇ ਮਗਰ ਵਹਿੜ ਤਿਆਰ ਹੋ ਜਾਊਗੀ ਜੀ। ਮੁੱਲ ਬਾਈ ਇਹਦਾ ਜਮਾ ਫਿਕਸ ਜਿਹਾ ਹੀ ਕਰਨਾ ਤੇ ਜਾਇਜ਼ ਜਿਹਾ।
ਇਹ ਵੀਰੇ ਜਮਾਂ ਜਾਇਜ਼ ਪੰਤਾਲੀ ਹਜ਼ਾਰ ਦੀ ਦੇਵਾਂਗੇ ਵੀਰੇ।
ਹਾਂ ਨਹੀਂ ਹੈ ਮਾੜਾ ਮੋਟਾ ਛੋੜ।
ਹਾਂ ਨਹੀਂ ਹੈ ਵੀਰੇ। ਹਾਂ, ਛੋਟ ਛਾੜ ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ, ਮੁੱਲ ਬਿਲਕੁਲ
ਉਵੇਂ ਹੀ ਵੱਛੀ ਦੀ ਤਹਿ ਮਾਰੀ ਵੀ ਹੈ ਵੀਰੇ ਹਜੇ। ਹਾਂ ਕਰ ਜਾ।
ਥੋੜਾ ਜਿਹਾ ਓਪਰਾ ਕਰ ਜਾਂਦੀ ਆ, ਓਪਰਾ ਕੀਤਾ ਵਾ ਬਸ ਉਹਨੇ ਪੱਠੇ ਪੁੱਠੇ ਚੱਜ ਨਾਲ ਨਹੀਂ ਖਾਦੇ ਤਾਂ ਕਰਕੇ।
ਹਾਂ ਹਾਂ ਜੀ ਹਾਂ।
ਬਾਕੀ ਵੱਛੀ ਚੰਗੀ ਆ ਜੀ, ਪੰਤਾਲੀ ਹਜ਼ਾਰ ਦੀ ਹਾਂ ਨਾ ਏ, ਬਾਕੀ ਛੋੜ ਛੱਪਾ ਹੋ ਜਾਊਗਾ ਉਹਦੇ ਚੋਂ ਜੀ।
ਦੋ ਨੰਬਰ ਇਹ ਕਾਲੀ ਦੀ ਬਾਈ ਕੀ ਡਿਟੇਲ ਹੈ ਜੀ?
ਇਹ ਵੀਰੇ ਹਫਤਾ ਲੈਂਦੀ ਹੈ ਹਜੇ, ਇਹ ਵੀ ਦੂਜਾ ਹੀ ਸੂਆ ਸੂੰਦੀ, ਅਗਲਾ ਭਲਾ ਤੀਜੇ ਮੰਨ ਲਏ।
ਠੀਕ ਹੈ, ਅਗਲਾ ਉਹ ਚਲੋ ਠੀਕ ਹੈ ਜੀ। ਹਾਂਜੀ ਹਾਂ, ਕਿੰਨਾ ਕੁ ਪਾਜੂ ਬਾਈ ਦੁੱਧ
ਹਾਂ, ਉਹ ਅਗਲੇ ਦੀ ਮਰਜ਼ੀ ਆ। ਇਹ ਦੁੱਧ ਵੀਰੇ ਚੌਦਾਂ ਕਿਲੋ ਦੇ ਦੂ, ਐਵੇਂ ਬਾਹਲਾ ਕਹੀਏ ਹਾਂ ਤੇਰਾਂ ਚੌਦਾਂ ਆਰਾਮ ਨੇ।
ਦੇ ਦੂਗੀ? ਤੇ ਇਹ ਵੀ ਥਾਣਾ ਥੁਣਾ ਦੀ ਓਕੇ ਹੋਊਗੀ?
ਓਕੇ ਵੀਰੇ, ਜ਼ਿੰਮੇਵਾਰੀ ਹੋਊਗੀ ਥਣਾਂ ਦੀ ਆਪਣੀ ਇਹਦੀ।
ਠੀਕ ਆ। ਮੇਨ ਗੱਲ ਕੱਢ ਲਈ ਵੀਰ ਬਾਹਰ।
ਹਾਂ,
ਮੇਨ ਗੱਲ ਥਣਾਂ ਦੀ ਹੁੰਦੀ ਆ, ਕਿਉਂਕਿ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਤੇ ਥਣਾਂ ਚੋਂ ਗਾਂ ਪਾਸ ਨਾ ਹੋਵੇ ਤਾਂ ਬੰਦੇ ਦਾ ਗੇੜਾ ਵੱਜਦਾ ਤੇ ਔਖਾ ਹੋ ਜਾਂਦਾ, ਕਿਉਂਕਿ ਠੰਡ ਦਾ ਮੌਸਮ ਆ। ਬਾਈ ਕਹਿੰਦਾ ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ। ਹਫ਼ਤੇ ਦਿਨ ਚ ਸੂਣ ਚ ਬਾਕੀ ਆ ਹਫ਼ਤਾ, ਬਾਈ ਕਹਿੰਦਾ ਚੌਦਾਂ ਕੁ ਕਿੱਲੋ ਆਪਾਂ ਕਹਿ ਕੇ ਦੇਵਾਂਗੇ, ਬਾਕੀ ਸੇਵਾ ਦੇ ਸਿਰ ਤੇ ਕ੍ਰੋਸ ਚ ਪੈਂਦੀ ਆ ਜਰਸੀ ਚ। ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਥਣ ਬਹੁਤ ਸੋਹਣਾ ਲੱਗਿਆ ਵਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੈਵੀ ਬੋਡੀ weight ਦੀ। ਬਾਈ ਕਹਿੰਦਾ ਮਾਲਕਾਂ ਨੇ ਦੂਜਾ ਤਾਂ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ, ਚਾਹੇ ਤੀਜਾ ਮੰਨ ਲਿਓ ਚਾਹੇ ਦੂਜਾ ਮੰਨ ਲਿਓ, ਪਰ ਵਜਨ ਵਾਲੀ ਵੱਛੀ ਆ, ਕੋਈ ਹੌਲੀ ਵੱਛੀ ਨਹੀਂ ਜੀ। ਇਹਦਾ ਮੁੱਲ ਬਈ ਅੱਜ ਦਾ
ਇਹ ਵੀਰੇ ਅੱਜ ਦਾ ਮੁੱਲ ਇਹਦੀ ਸਾਢੇ ਤੇਤੀ ਦੇ ਦਿਆਂਗੇ, ਮਾਣ ਤਾਣ ਕਰਦੇ ਆ, ਕੋਈ ਗੱਲ ਨਹੀਂ ਵੀਰੇ।
ਮਾੜਾ ਮੋਟਾ ਛੋਟ ਛੱਪਾ। ਲਓ ਜੀ, ਛੋਟਾ ਮੁੱਲ ਹੀ ਆ, ਸਾਢੇ ਤੇਤੀ ਹਜ਼ਾਰ ਰੁਪਈਆ, ਬਾਕੀ ਮਾਨਤਾਨ ਹੋ ਜਾਊਗਾ ਚਾਰ ਦਿਨ ਸਾਂਭ ਕੇ, ਤੇ ਜੇ ਕੋਈ ਵਪਾਰੀ ਵੀ ਲੈ ਗਿਆ ਉਹਨੂੰ ਵੀ ਚਾਰ ਪੈਸੇ ਛੱਡ ਜੂਗੀ, ਕਿਉਂਕਿ ਉਦੋਂ ਤੱਕ ਭਰ ਜਾਣਾ ਜੀ ਗਾਂ ਨੇ। ਚਾ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਇਹ ਸੂੰਦੀ ਹੈ, ਇਹ ਕ੍ਰੋਸ ਆ ਵੱਛੀ, ਕੱਦ ਕਾਠ ਇਹਦਾ ਵੀ ਪੂਰਾ ਹੀ ਹੈ, ਡਬਲ ਉਹਦੇ ਜਰਸੀ ਏਡਾ ਹੀ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ, ਇਹ ਵੀ ਹਫਤਾ ਲੈਂਦੀ ਹੈ ਵੀਰੇ ਹਜੇ।
ਕਿੰਨਾ ਕੁ ਪਾ ਜੂ?
ਦੁੱਧ ਇਹ ਵੀਰੇ ਸੋਲਾਂ ਸਤਾਰਾਂ ਕਿਲੋ ਦੇ ਦੂਗੀ।
ਪਾ ਜੂ ਆਰਾਮ ਨਾਲ।
ਹਾਂਜੀ,
ਇਹ ਵੀ ਬਾਹਰ ਕੱਢ ਲਈ। ਸਕਿਨ ਦੀ ਸ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਵੱਛੀ ਦੀ। ਇਹ ਵੀ ਕ੍ਰੋਸ ਚ ਪੈਂਦੀ ਆ, ਐਚ ਐਫ ਦੇ ਪੱਚੀ ਕਿਲੋ ਦੇ ਬਰਾਬਰ ਜਾਣਾ, ਕਿਉਂਕਿ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਸੋਲਾਂ ਸਤਾਰਾਂ ਕਿਲੋ ਵੈੜ ਨੂੰ ਬਹੁਤ ਆ, ਕਿਉਂਕਿ ਫੁੱਲ ਕੱਦ ਕਾਠ ਵਾਲੀ ਆ ਜੀ। ਲਗਭਗ ਹਫ਼ਤੇ ਦੀ ਇਹ ਵੀ ਕੱਚੀ ਆ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਥਣ ਥੁਣ ਬਹੁਤ ਚੰਗਾ ਲੱਗਿਆ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਰੰਗ ਦੇ ਰੂਪ ਦੀ ਚੰਗੀ ਆ ਤੇ ਬਾਈ ਦੇ ਮੋਢੇ ਤੇ ਘਰੇ ਆਉਂਦੀ ਹੈ ਜੀ। ਉਹ ਇੱਕ ਨੰਬਰ ਵਾਲੀ ਜਰਸੀ ਜਿੱਡੀ ਆ ਗਾਂ, ਕੋਈ ਛੋਟੀ ਨਾ ਮੰਨ ਲਿਓ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਪਤਾ ਲੱਗ ਜੂਗਾ ਜੀ। ਝੋਲ ਝੋਲ ਹਵਾਨੇ 'ਚ ਬਹੁਤ ਆ, ਸਾਰੀਆਂ ਵਾਲਟਲਾਂ ਕੱਢ ਕੇ ਸੂਣਾ ਜੀ। ਸੋਹਣੀ ਫੇਸ ਕੁਆਲਿਟੀ ਆ, ਥੋੜਾ ਜਿਹਾ ਓਪਰਾ ਕਰਦਾ ਜੀ ਪਸ਼ੂ, ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਇਹਦਾ ਮੁੱਲ ਬਈ ਜਾਇਜ਼ ਆ?
ਇਹ ਵੀਰੇ ਆਪਾਂ ਛਿਆਲੀ ਹਜ਼ਾਰ ਦੀ ਦੇ ਦਿਆਂਗੇ।
ਹਾਂ ਨਾ ਹੀ ਹੈ ਅੱਜ ਦਾ ਮੁੱਲ, ਜਿਹਦੇ ਤਿਆਰ ਹੋਈ ਉਹਦੇ ਹੋਰ।
ਹਾਂਜੀ, ਅੱਜ ਦਾ ਮੁੱਲ ਹੀ ਹੈ ਵੀਰੇ, ਤਿਆਰ ਹੋਈ ਤਾਂ ਫਿਰ ਬਵੰਜਾ ਹਜ਼ਾਰ ਹੈ ਜੀ।
ਸਹੀ ਗੱਲ ਹੈ ਜੀ।
ਹਾਂਜੀ,
ਅੱਜ ਦਾ ਮੁੱਲ ਬਾਈ ਕਹਿੰਦਾ ਛਿਆਲੀ ਹਜ਼ਾਰ ਰੁਪਿਆ, ਹਫਤਾ ਸਾਂਭ ਕੇ ਇਹ ਵੀ ਚਾਰ ਛਿੱਲੜ ਦੇ ਜੂਗੀ। ਚਾਰ ਨੰਬਰ, ਇਹਦੀ ਕੀ ਡਿਟੇਲ ਆ? ਇਹ ਬਾਈ ਜਮਾ ਆਪਾਂ ਛੋਟੇ ਮੁੱਲ 'ਚ ਦੇ ਦੇਣੀ ਆ।
ਇਹ ਵੀਰੇ ਯਾਰ ਇਹਦਾ ਦਲੇ ਦੁੱਧ ਹੈਗਾ ਚਾਰ ਕਿਲੋ ਦੋਵਾਂ ਵੇਲਿਆਂ ਦਾ, ਠੀਕ ਆ।
ਠੀਕ ਆ ਜੀ, ਠੀਕ ਹੈ।
ਇਹਦਾ ਬੱਚਾ ਮਰ ਗਿਆ, ਜੇਰ ਜੂਰ ਦੀ ਓਕੇ ਆ, ਹਫਤਾ ਹੋ ਗਿਆ ਸੂਈ ਨੂੰ।
ਅੱਛਾ, ਹਫਤਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ,
ਤੇ ਬਾਈ ਕੋਈ ਛਾੜ ਛੱਪਾ?
ਕੋਈ ਵੀ ਨਹੀਂ ਵੀਰੇ, ਭੋਰਾ ਵੀ ਨਹੀਂ, ਨਿਆਣਾ ਵੀ ਨਾ ਪਾਵੇ ਅਗਲਾ, ਓਕੇ ਹੋਊਗੀ ਬਾਈ।
ਸੀਲ ਸਭ ਥਣਾਂ ਦੀ ਵੀ ਓਕੇ। ਕੱਢ ਲਈ ਵੀਰ ਬਾਹਰ। ਇਹ ਕਿੰਨਵੇਂ ਸੂਏ ਸੂਈ ਆ ਬਾਈ?
ਸੂਏ ਵੀਰੇ ਦੂਜੇ ਸੂਈ।
ਠੀਕ ਹੈ, ਬਾਹਰ ਕੱਢ ਕੇ ਦਿਖਾ ਦਿਓ ਜੀ।
ਹਾਂਜੀ,
ਦੂਜੇ ਸੂਏ ਸੂਈ ਆ। ਬਾਈ ਕਹਿੰਦਾ ਹਫਤਾ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਹੋ ਗਿਆ ਥੋੜਾ ਜਿਹਾ, ਉਧਰ ਗਈ ਗਾਂ। ਅੱਜ ਦਾ ਦੁੱਧ ਚਾਰ ਕਿਲੋ ਬਾਈ ਕਹਿੰਦਾ ਨੈਟ ਤਿਆਰ ਆ, ਕੋਈ ਛੜ ਛੱਪਾ ਨੀਗਾ। ਬਾਕੀ ਦੁੱਧ ਤਾਂ ਪਲੱਸ ਕਰ ਜੂਗੀ, ਸੇਵਾ ਦੇ ਸਿਰ ਤੇ ਆ। ਕਿੰਨੇ ਦਿਨ ਹੋ ਗਏ ਬਾਈ ਬੱਚਾ ਮਰੇ ਨੂੰ?
ਇਹਨੂੰ ਵੀਰੇ ਯਾਰ ਤੀਜਾ ਦਿਨ ਬੱਚਾ ਮਰੇ ਨੂੰ, ਹਫਤਾ ਹੋ ਗਿਆ ਸੂਈ ਨੂੰ। ਝੂਠ ਨਹੀਂ ਮਾਰਨਾ ਐਵੇਂ ਮੈਂ ਕਹੀ ਜਾਵਾਂ ਕੱਲ ਹੀ ਸੂਈ ਹੈ।
ਹਫਤਾ ਹੋ ਗਿਆ ਸੂਈ। ਠੀਕ ਆ ਜੀ, ਤਾਂ ਕਰਕੇ ਥੋੜਾ ਜਿਹਾ ਬੱਚੇ ਦਾ ਕਰ ਗਈ, ਜੇਰ ਜੂਰ ਡਨ ਆ ਜੀ।
ਠੀਕ ਆ ਨਾ? ਹਾਂ ਹਾਂ ਹਾਂਜੀ ਹਾਂਜੀ, ਜੇਰ ਦੀ ਗਾਰੰਟੀ ਹੋਊਗੀ ਵੀਰੇ ਆਪਣੀ ਯਾਰ।
ਠੀਕ ਆ, ਇਹਦਾ ਮੁੱਲ ਬਾਈ
ਹਾਂ, ਇਹ ਵੀਰੇ ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਸੋਲਾਂ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ। ਇਹ ਚਾਰ ਕਿਲੋ ਦੁੱਧ ਆ, ਬੱਚਾ ਐਕਸਪੈਰੀ ਆ, ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ, ਜੇਰ ਜਮਾ ਡਨ ਹੋਊਗੀ। ਬਾਕੀ ਜਿਹੜੇ ਰੇਟ ਬਾਈ ਵੱਲੋਂ ਕੀਤੇ ਗਏ ਆ, ਕੋਈ ਫਿਕਸ ਨਹੀਂ, ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ ਜੀ।